ਲੀਡਰ ਸੀਗਾ ਜਾਂ ਲੀਡਰ ਦੀ ਸ਼ੈ ਨਾਲ ਸੀ ਬੰਦਾ ਉਹ ਕਲੋਨੀ ਕੱਟ ਕੇ ਚਲਾ ਗਿਆ ਜੀ ਬਾਅਦ ਦੇ ਵਿੱਚ ਜਦੋਂ ਉਸ ਕਲੋਨੀ ਵਾਸਤੇ ਮੀਟਰ ਲਵਾਉਣ ਗਏ ਤਾਂ ਕਹਿੰਦੇ ਕਲੋਨੀ ਇਲੀਗਲ ਹੈ ਜਦੋਂ ਸੀਵਰੇਜ ਦਾ ਪਾਣੀ ਦੀ ਗੱਲ ਕੀਤੀ ਕਹਿੰਦੇ ਕਲੋਨੀ ਇਲੀਗਲ ਹੈ ਜਦੋਂ ਲਾਈਟਾਂ ਦੀ ਗੱਲ ਕਹਿੰਦੇ ਕਲੋਨੀ ਇਲੀਗਲ ਹੈ ਕਹਦੇ ਜੀ ਸਾਡੇ ਪੈਸੇ ਤਾਂ ਲੀਗਲ ਸੀਗੇ ਸਾਡੇ ਪੈਸੇ ਤਾਂ ਨਕਲੀ ਨਹੀਂ ਸੀ ਨਾ ਜੇ ਕਲੋਨੀ ਨਕਲੀ ਐ ਅਸੀਂ ਕਿੱਥੇ ਪੈਸੇ ਲਾਤੇ ਫੇਰ ਬੰਦੇ ਨਾਲ ਗੱਲ ਕਰੋ ਉਹ ਬੰਦਾ ਕੀ ਕਰਦਾ ਸੀਗੇ ਮੇਰੇ ਕੋਲ ਰਿਕਾਰਡ 'ਤੇ ਉਹ ਬੰਦਾ ਲੀਡਰਾਂ ਦੇ ਗੱਲ ਪਾ ਜਾਂਦਾ ਸੀਗਾ ਜੀ ਕਲੋਨੀ ਵਾਲਿਆਂ ਨੂੰ ਵੀ ਉਹਨਾਂ ਤੋਂ ਕਰਾ ਲਓ ਵੋਟਾਂ ਵੇਲੇ ਵੋਟਾਂ ਵੇਲੇ ਤਾਂ ਫਿਰ ਤੁਹਾਨੂੰ ਪਤਾ ਹੀ ਐ ਜੀ ਇਹਨਾਂ ਨੂੰ ਵੀ ਪਤਾ ਹੀ ਐ ਮਿਸਾਲ ਕੋਈ ਲੀਗਲ ਹੋ ਜਾਂਦਾ ਫਿਰਤਾ ਕਿ ਮੈਂ ਆਏ ਕਿ ਮੈਂ ਹੋ ਗਈ ਲੀਗਲ ਅਸੀਂ ਕਰਾ ਦਾਂਗੇ ਲੀਗਲ ਤੇ ਕੰਮ ਚੱਲਦਾ ਰਿਹਾ ਜਨਾਬ ਮੇਰੇ ਕੋਲੇ ਤਿੰਨ ਮੈਂ ਜਦੋਂ ਇਹ ਫੈਸਲਾ ਕਰਨਾ ਸੀ ਮੈਂ ਕੋਈ ਕੋਈ ਮੈਂ ਬੱਚਾ ਨਹੀਂ ਹੈਗਾ ਮੈਂ 3 ਸਾਲ ਦਾ ਮੁੱਖ ਮੰਤਰੀ ਹਾਂ ਹੇ ਲੋਕੀ ਸਾਬ ਸੁਣ ਲਿਓ ਮੈਂ ਵੀ ਇਨਕਸਪੀਰੀਅੰਸ ਦੀ ਹੈਗਾ ਹੁਣ ਮੈਂ ਐਕਸਪੀਰੀਅੰਸ ਦਾ ਦੇਸ਼ ਦੇ ਤੋਂ 5 ਐਕਸਪੀਰੀਸ ਮੁੱਖ ਮੰਤਰੀਏ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ। ਐਵੇਂ ਨਾ ਐਵੇਂ ਕੰਨ ਜਿਆ ਕਰੋ ਤੂੰ ਚੱਲ ਤੂੰ ਕੀ ਹੋਵੇ ਹੈ ਇਹ ਥੋੜੀਆਂ ਆਪਣੀਆਂ ਇਹਦਾ ਮੈਂ ਕੁਝ ਨਹੀਂ ਕਰ ਸਕਦਾ। ਇਹਦਾ ਮੈਂ ਕੁਝ ਨਹੀਂ ਕਰ ਸਕਦਾ ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂ ਇਹਨਾਂ ਦਾ। ਉਹ ਬਣ ਨਹੀਂ ਸਕਦੇ ਸਰ ਪਜਾਨੀਆਂ ਹੀ ਰਹਿ ਜਾਣਗੀਆਂ ਬਸ। ਸੋ ਗੱਲ ਕੀ ਮੈਂ ਇਲੀਗਲ ਕਲੋਨੀयां ਕੱਟੀਆਂ ਲੀਡਰਾਂ ਦੇ ਗਲਪਾਂਗੇ ਅਗਲੀ ਵਾਰ ਫੇਰ ਆਪਾਂ ਆਗੇ ਫੇਰ ਪਾਗੇ ਮੈਂ ਜਦੋਂ ਸਾਰਾ ਮੰਗਾਇਆ ਪਿਛਲੀ ਤਿੰਨ ਵਾਰ ਤੋਂ ਇਲੀਗਲ ਕਲੋਨੀਆਂ ਨੂੰ ਰੈਗੂਲਾਈਜ਼ ਕੀਤਾ ਗਿਆ ਹੈ ਤਿੰਨ ਵਾਰ ਔਰ ਹਰ ਵਾਰ ਸਿਰ ਥੱਲੇ ਵਾਲੀ ਲਾਈਨ ਪੜਿਓ ਥੱਲੇ ਲਿਖਿਆ ਹੋਇਆ ਇਟ ਵਿਲ ਨੈਵਰ ਹੈਪਨ ਅਗੇਨ ਅੱਗੇ ਤੋਂ ਨਿੱਤਰਾਂਗੇ ਬਸ ਅਗਲ ਸਾਲ ਫੇਰ ਕਰ ਦਿੰਦੇ ਨੇ ਅਗਲੀ ਵਾਰ ਫੇਰ ਕਰ ਦਿੰਦੇ ਨੇ ਮੈਂ ਕਹਿਆ ਯਾਰ ਇਹ ਕੀ ਹੈ ਇਹਨੇ ਜੀ ਤਾਂ ਹੁਣ ਕੀ ਕਰੀਏ ਜੀ ਇਹ ਤਾਂ ਇਹੀ ਹੈ ਜੀ ਇਹਨਾਂ ਦੇ ਦੋ ਸੀਗੇ ਕਿ ਕੈਪਟਨਸੀ ਇੱਕ ਇੱਕ ਤਿੰਨ ਕੁ ਮਹੀਨਿਆਂ ਵਾਸਤੇ ਹੋ ਰਾਇਆ ਸੀ ਇੱਕ ਉਹ ਅੱਡ ਕਰ ਗਿਆ ਉਹਦੇ ਫੈਸਲੇ ਉਦੋਂ ਅੱਜ ਮੈਂ ਕੱਲ ਕੱਲ ਮੈਂ ਬਾਜਵਾ ਸਾਹਿਬ ਨੂੰ ਸੁਣ ਰਿਹਾ ਸੀ 18 ਚਿੱਠੀਆਂ ਮੈਨੂੰ ਪਾਈਆਂ 17 ਤੁਹਾਨੂੰ ਪਾਈਆਂ 16 ਇਹਨਾਂ ਨੂੰ ਪਾਈਆਂ ਨਹੀਂ Let me speak sir Let me speak sir Let me speak sir ਹੱਦ ਹੈ ਹੱਦ ਹੈ ਜੀ ਗੌਰ ਸੀਰੀਅਸly ਭਗਵਾਨਤਮਨ ਨੂੰ ਗਾਲਾਂ ਕੋਈ ਕੰਮ ਚੰਗਾ ਕਰਤਾ ਹੋ ਨਹੀਂ ਇਹ ਕੰਮ ਨਹੀਂ ਕਰਦਾ ਭਗਵਾਨਤਮਨ ਮੈਂ ਬੱਚਾ ਨਹੀਂ ਹਾਂ ਕਿ ਮੈਂ 3 ਸਾਲ ਦਾ ਮੁੱਖ ਮੰਤਰੀ ਹਾਂ ਹਲੂਕੀ ਸਾਹਿਬ ਸੁਣ ਲਿਓ ਮੈਂ ਕੋਈ ਇਨਕਸਪੀਰੀਅੰਸ ਨਹੀਂ ਹੈਗਾ ਹੁਣ ਮੈਕਸਪੀਰੀਅਸ ਦਾ ਦੇਸ ਦੇ ਟੌਪ 5 ਐਕਸਪੀਰੀਅਸ ਮੁੱਖ ਮੰਤਰੀਏ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ। ਐਵੇਂ ਨਾ ਇਹਨੇ ਕੰਧਿਆ ਕਰੋ ਤੂੰ ਚੱਲ ਤੂੰ ਨਹੀਂ ਕਰ ਸਕਦਾ ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂ ਇਹਨਾਂ ਦਾ। ਉਹ ਬਣ ਨਹੀਂ ਸਕਦੇ ਸਰ ਇੱਕ ਪਛਾਣ ਹੀ ਰਹਿ ਜਾਣਗੇ ਬਸ। ਬਹੁਤ-ਬਹੁਤ ਧੰਨਵਾਦ। ਮਾਨਯੋਗ ਸਪੀਕਰ ਸਾਹਿਬ। ਪਾਪਰਾ ਐਕਟ ਸੋਧ ਬਿੱਲ 2024 ਤੇ ਬਹੁਤ ਗੰਭੀਰ ਬਹਿ ਚੱਲ ਰਹੀ ਹੈ ਅ ਲੋੜ ਵੀ ਸੀ ਇਟਸ ਅ ਨੀਡ ਆਫ ਆਰ ਇਹ ਸਮੇਂ ਦੀ ਲੋੜ ਹੈ ਬਹੁਤ ਸਾਰੇ ਮੇਰੇ ਵਿਰੋਧੀ ਧਿਰ ਦੇ ਸਾਥੀਆਂ ਨੇ ਬੋਲਿਆ ਕੰਗਿਆ ਨੇ ਸਮਰਥਨ ਵੀ ਦਿੱਤਾ ਨਾਲ ਸੁਝਾਅ ਵੀ ਦਿੱਤੇ ਆਯਾਲੀ ਸਾਹਿਬ ਸਮਰਥਨ ਵੀ ਦਿੱਤਾ ਨਾਲ ਸੁਝਾਅ ਵੀ ਦਿੱਤੇ ਕਿਉਂਕਿ ਖੁਦ ਕੋਲੋਨਾਈਜ਼ਰ ਨੇ ਉਹ ਇਸ ਕਿੱਤੇ ਨਾਲ ਸੰਬੰਧਿਤ ਕੋਈ ਵੀ ਕਿੱਤਾ ਕਰ ਸਕਦਾ ਕੋਈ ਵੀ ਬੰਦਾ ਕੋਈ ਮਾੜਾ ਕੰਮ ਨਹੀਂ ਕਲ ਨੂੰ ਟ੍ਰਾਂਸਪੋਰਟ ਦਾ ਬਿੱਲ ਆਵੇ ਤਾਂ ਅਕਾਲੀ ਗੱਲ ਨਾ ਬੋਲੇ ਫੇ ਚੰਗਾ ਨਹੀਂ ਲੱਗਦਾ ਕਿਉਂਕਿ ਉਹ ਵੀ ਤਾਂ ਟ੍ਰਾਂਸਪੋਰਟ ਦੇ ਵਿੱਚ ਨੇ ਉਹ ਉਹਨਾਂ ਨੂੰ ਸੁਝਾ ਦੇਣਾ ਹੈ ਉਹਨਾਂ ਨੂੰ ਟਿਕਟਾਂ ਕਿੰਨੀਆਂ ਹੋਣੀਆਂ ਚਾਹੀਦੀਆਂ ਰੂਟ ਕਿੰਨੇ ਹੋਣੇ ਚਾਹੀਦੇ ਆ 30 ਕਿਲੋਮੀਟਰ ਨੂੰ ਕਿਵੇਂ ਕਿਵੇਂ ਵਧਾ ਕੇ ਫਿਰ 30 30 ਕਰਕੇ ਫਿਰ ਕਿਵੇਂ ਅਬੋਰ ਤੋਂ ਪਠਾਨਕੋਟ ਲੈ ਕੇ ਜਾਣਾ ਉਹ ਉਹਨਾਂ ਦਾ ਕੰਮ ਹੈ ਬੜਾ ਬੜੀ ਬੜਿਆ ਬੜੀ ਸਪੀਕਰ ਸਾਹਿਬ ਐਨਓਸੀ ਬਸ ਇੰਨਾ ਕਹੋ ਵਿੱਚ ਜੋ ਮਰਜੀ ਬੋਲ ਲਿਓ ਮੁੱਖ ਬਿੰਦੂ ਪਾਪਰਾ ਐਕਟ ਲੋਕਾਂ ਨੂੰ ਸਿਰਫ ਇੰਨਾ ਸਮਝ ਆਉਂਦਾ ਜੇ ਅਸੀਂ ਪ్లాਟ ਲਿਆ ਸੀਗਾ ਮੇਰਾ ਬਾਪੂ ਰਿਟਾਇਰ ਹੋਇਆ ਸੀਗਾ ਜਿੰਨੇ ਪੈਸੇ ਮਿਲੇ ਸੀ ਫਲਾਨੀ ਕਲੋਨੀ ਚ ਲਾਤੇ ਬਾਅਦ ਚ ਪਤਾ ਲੱਗਿਆ ਕਲੋਨੀ ਇਲੈਗਲ ਆ ਉਹਦਾ ਕਲੋਨੀ ਕੋਈ ਲੀਡਰ ਸੀਗਾ ਜਾਂ ਲੀਡਰ ਦੀ ਛੈ ਨਾਲ ਸੀ ਬੰਦਾ ਉਹ ਕਲੋਨੀ ਕੱਟ ਕੇ ਚਲਾ ਗਿਆ ਜੀ ਬਾਦ ਦੇ ਵਿੱਚ ਜਦੋਂ ਉਸ ਕਲੋਨੀ ਵਾਸਤੇ ਮੀਟਰ ਲਵਾਉਣ ਗਏ ਤਾਂ ਕਹਿੰਦੇ ਇਹ ਕਲੋਨੀ ਇਲੀਗਲ ਹੈ ਜਦੋਂ ਸੀਵਰੇਜ ਦਾ ਪਾਣੀ ਦੀ ਗੱਲ ਕੀਤੀ ਕਹਿੰਦੇ ਕਲੋਨੀ ਇਲੀਗਲ ਹੈ ਜਦੋਂ ਲਾਈਟਾਂ ਦੀ ਗੱਲ ਕਹਿੰਦੇ ਕਲੋਨੀ ਇਲੀਗਲ ਹੈ ਕਹਿੰਦੇ ਇਹ ਸਾਡੇ ਪੈਸੇ ਤਾਂ ਲੀਗਲ ਸੀਗੇ ਸਾਡੇ ਪੈਸੇ ਤਾਂ ਨਕਲੀ ਨਹੀਂ ਸੀ ਨਾ ਜੇ ਕਲੋਨੀ ਨਕਲੀ ਹੈ ਅਸੀਂ ਕਿੱਥੇ ਪੈਸੇ ਲਾਤੇ ਫਿਰ ਬੰਦੇ ਨਾਲ ਗੱਲ ਕਰੋ ਉਹ ਬੰਦਾ ਕੀ ਕਰਦਾ ਸੀਗਾ ਜੀ ਮੇਰੇ ਕੋਲ ਰਿਕਾਰਡ 'ਤੇ ਉਹ ਬੰਦਾ ਲੀਡਰਾਂ ਦੇ ਗੱਲ ਪਾ ਜਾਂਦਾ ਸੀਗਾ ਜੀ ਕਲੋਨੀ ਵਾਲਿਆਂ ਨੂੰ ਵੀ ਉਹਨਾਂ ਤੋਂ ਕਰਾ ਲਉ ਵੋਟਾਂ ਵੇਲੇ ਹਮ ਵੋਟਾਂ ਵੇਲੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਜੀ ਇਹਨਾਂ ਨੂੰ ਵੀ ਪਤਾ ਹੀ ਹੈ ਸਾਰਾ ਕੁਝ ਲੀਗਲ ਹੋ ਜਾਂਦਾ ਫਿਰ ਤਾਂ ਉੱਗਵੇਂ ਐਕਮੇ ਹੋ ਗਈ ਇਲੀਗਲ ਅਸੀਂ ਕਰਾ ਦਾਂਗੇ ਲੀਗਲ ਐਵੇਂ ਕੰਮ ਚੱਲਦਾ ਰਿਹਾ ਜਨਾਬ ਮੇਰੇ ਕੋਲੇ ਤਿੰਨ ਮੈਂ ਜਦੋਂ ਇਹ ਫੈਸਲਾ ਕਰਨਾ ਸੀ ਮੈਂ ਕੋਈ ਕੋਈ ਮੈਂ ਬੱਚਾ ਨਹੀਂ ਹੈਗਾ ਮੈਂ 3 ਸਾਲ ਦਾ ਮੁੱਖ ਮੰਤਰੀ ਹੁਣ ਐ ਲੋਕਈ ਸਾਹਿਬ ਸੁਣ ਲਿਓ ਮੈਂ ਕੋਈ ਇਨਕਸਪੀਰੀਅੰਸ ਨਹੀਂ ਹੈਗਾ ਹੁਣ ਮੈਂ ਐਕਸਪੀਰੀਅੰਸ ਦਾ ਦੇਸ਼ ਦੇ ਟੌਪ 5 ਐਕਸਪੀਰੀਅੰਸ ਮੁੱਖ ਮੰਤਰੀਏ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ ਮੈਂ ਨਹੀਂ ਮੈਨੂੰ ਕਹਿੰਦਿਆ ਕਰੋ ਤੂੰ ਚੱਲ ਤੂੰ ਕੀ ਹੋਇਆ ਹੈ ਇਹ ਥੋੜੀਆਂ ਆਪਣੀਆਂ ਇਹਦਾ ਮੈਂ ਕੁਝ ਨਹੀਂ ਕਰ ਸਕਦਾ ਇਹਦਾ ਮੈਂ ਕੁਝ ਨਹੀਂ ਕਰ ਸਕਦਾ ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂ ਇਹਨਾਂ ਦਾ ਉਹ ਬਣ ਨਹੀਂ ਸਕਦੇ ਸਰ ਪਜਾਮੀਆਂ ਹੀ ਹੋ ਜਾਣਗੀਆਂ ਬਸ ਸੋ ਗੱਲ ਕੀ ਮੈਂ ਇਲੀਗਲ ਕੌਮਨੀ ਹੈ ਕੱਟ ਕੇ ਲੀਡਰਾਂ ਤੇ ਗੱਲ ਪਾ ਕੇ ਅਗਲੀ ਵਾਰ ਫੇਰ ਆਪਾਂ ਆ ਕੇ ਫੇਰ ਪਾ ਕੇ मैं जो सारा तो मंगाया पिछली तीन बार तो इलीगल कॉलोनिया रेगूलाइज किया गया है तीन बार और हर बार सिर्फ थले वाली लाइन पढ़े थले लिखे होया इट विल नैवर हैपन अगेन अगे तो नहीं करा बस अगले साल फिर कर देंगे ने अगली बार फिर कर देंगे ने मैं कह यार ये की है क्या हम ਕੀ ਕਰੀਏ ਜੀ ਤਾਂ ਹੀ ਆ ਜੀ ਇਹਨਾਂ ਦੇ ਦੋ ਸੀਗੇ ਇੱਕ ਕੈਪਟਨਸੀ ਇੱਕ ਇੱਕ ਤਿੰਨ ਕ ਮਹੀਨੇ ਵਾਸਤੇ ਹੋਰ ਆਇਆ ਸੀ ਇੱਕ ਉਹ ਅੱਡ ਕਰ ਗਿਆ ਆਪਣੇ ਫੈਸਲੇ ਉਦੋਂ ਅੱਜ ਮੈਂ ਕੱਲ ਕੱਲ ਮੈਂ ਬਾਜਵਾ ਸਾਹਿਬ ਨੂੰ ਸੁਣ ਰਿਹਾ ਸੀ 18 ਚਿੱਠੀਆਂ ਮੈਨੂੰ ਪਾਈਆਂ 17 ਥੋਲੀਆਂ ਪਾਈਆਂ 16 ਇਹਨਾਂ ਨੂੰ ਪਾਈਆਂ ਨੇ Let me speak let sir let, let me speak sir ਤੁਸੀਂ ਤੁਸੀਂ ਆਪਣਾ ਕਰ ਲੈਣ ਦੇ ਸਰ Let, me speak, sir, let me speak ਹੋ ਸਕਦਾ ਤੁਸੀਂ ਹੋ ਸਕਦਾ ਉਹ ਚਿੱਠੀ ਤੁਹਾਡੀ ਹੋ ਸਕਦਾ ਤੁਹਾਡੀ ਚਿੱਠੀ ਜਦੋਂ ਮਜਬੂਰ ਹੋਵੇ ਹੋ ਸਕਦਾ ਤੁਹਾਡੀ ਚਿੱਠੀ ਚ ਮਜਬੂਰ ਹੋਵੇ ਕੇ ਐਨਓਸੀ ਕਲੀਅਰ ਕਰੋ ਸੋ Let me speak ਹੋ ਹੋ ਸਕਦਾ ਮਜਬੂਰ ਹੋਵੇ ਤੁਹਾਡੀਆਂ ਚਿੱਠੀਆਂ ਕੈਪਟਨ ਮਨਿੰਦਰ ਤਾਂ ਪਾਉਂਦਾ ਰਿਹਾ ਡਸਟ ਬਿਨ ਚ ਤੇ ਤੁਸੀਂ ਸਾਡੇ ਵਾਲੀਆਂ ਗਿੰਦੇ ਰਹਿੰਦੇ ਹੋ ਤੁਸੀਂ ਕਿੰਨੀਆਂ ਲਿਖੀਆਂ ਕੈਪਟਨ ਕੈਪਟਨ ਨੂੰ ਕਿਨੇ ਲਿਖੀਆ ਪਹਿਲਾਂ ਕੈਪਟਨ ਨੇ ਕੀ ਕੀਆ ਸੀਗਾ ਪਬਲਿਕ ਜਿ ਕਿਹਾ ਸੀ ਕੈਪਟਨ ਨੇ ਕਿ ਬਾਜੂ ਮੈਨੂੰ ਚਿੱਠੀ ਲਿਖਦਾ ਰਹਿਣਾ ਮੈਂ ਡਸਟ ਬਿੰਚ ਪਾ ਦਿੰਨਾ ਹੱਦਾਂ ਯਾਰ ਸਤਾਰਾ ਤੁਹਾਨੂੰ ਲਿਖਦਿਆਂ 18 ਮੈਨੂੰ ਧਿਆਨ ਦੇ ਕੰਮ ਇਹਨਾਂ ਨੂੰ ਹੋਰ ਕੋਈ ਕੰਮ ਹੀ ਹੈ ਨਹੀਂ ਇਹਨਾਂ ਨੂੰ ਲੈਟ ਹਿਮ ਸਪੀਕ ਲੈਟ ਹਿਮ ਸਪੀਕ ਲੈਟ ਹਿਮ ਸਪੀਕ ਲੈਟ ਹਿਮ ਸਪੀਕ ਹੱਦਾਂ ਹੱਦਾਂ ਜੋ ਕੁਝ ਵੀ ਚੇਅਰ ਦੀ ਆਗਿਆ ਤੋਂ ਬਿਨਾ ਕਿਹਾ ਗਿਆ ਹੈ ਰਿਕਾਰਡ ਨਾ ਕੀਤਾ ਜਾਵੇ ਜੈਸ ਸੀਐਮ ਸਾਹਿਬ ਚੇਅਰ ਨੂੰ ਅਡਰੈਸ ਕਰੋ ਜੀ ਹੋ ਸਕਦਾ ਕੋਈ ਮਜਮੂਨ ਐਨਓਸੀ ਵਾਲਾ ਵੀ ਹੋਵੇ ਜਿਹੜੇ 18 ਮੈਨੂੰ ਲਿਖੀਆਂ 17 ਤੁਹਾਨੂੰ ਲਿਖੀਆਂ ਇਹਨਾਂ ਦੀ ਇੱਕ ਵਾਰ ਪੜਦਾ ਕੌਣ ਹੈ ਇਹਨਾਂ ਦੀ ਜੇ ਇਹਨਾਂ ਨੇ ਅਨੇ ਹਫਤੇ ਪ੍ਰਧਾਨ ਨੇ ਕਿਹਾ ਸੀ ਮੈਂ ਉਹਦੀਆਂ ਚਿੱਠੀਆਂ ਨੂੰ ਦਸਤਬੰਚ ਪਾ ਦੇਣਾ ਤੜਕੀ ਉੱਠ ਕੇ ਅਖਬਾਰ ਪੜਦੇ ਆ ਸਾਰੇ ਜਿਹੜੀ ਨੈਗੇਟਿਵ ਖਬਰ ਲੱਗੀ ਹੋਵੇ ਉਹਨੂੰ ਟੈਗ ਕਰਕੇ ਟਵੀਟ ਕਰ ਦਿੰਦੇ ਆ ਭਗਵਾਨ ਤੁਮਾਨੂੰ ਗਾਲਾਂ ਬਸ ਕੋਈ ਕੰਮ ਚੰਗਾ ਕਰਤਾ ਹੋਵੇ ਨੋ ਨੋ ਇਹ ਕੰਮ ਚੰਗਾ ਥੋੜੀ ਭਗਵੰਤਬਾਨ ਨੂੰ ਗਾਲਾਂ ਬਸ ਹੋਰ ਕੋਈ ਕੰਮ ਨਹੀਂ ਮੈਂ ਕਹਿਣਾ ਕਿ ਆ ਜਿਹੜਾ ਅੱਜ ਬਿੱਲ ਲੈ ਕੇ ਆਏ ਆ ਕਿੰਨੇ ਲੋਕਾਂ ਦੇ ਪੈਸੇ ਜਨਾਬ ਜੀ ਉਸ ਤੋਂ ਬਾਅਦ ਪੈਸੇ ਨਹੀਂ ਕਮਾ ਸਕਦੇ ਉਹ ਆਪਣੀ ਜ਼ਿੰਦਗੀ ਜਿੰਨੀ ਕਮਾਈ ਸੀਗੇ ਉਹਨਾਂ ਨਾਲ ਲਾਤੀ ਤੇ ਅਸੀਂ ਹੁਣ 31 ਜੁਲਾਈ ਵਾਲਾ ਫੈਸਲਾ ਕਿਉਂ ਲਿਆ ਮੈਂ ਡਿਟੇਲ ਦੱਸਦਾ ਮੈਂ ਲਿਆ ਫੈਸਲਾ 31 ਜੁਲਾਈ ਵਾਲਾ ਅਫਸਰ ਬੈਠੇ ਆਪ ਸਰ ਚੀਫ ਸੈਕਟੀ ਸਾਹਿਬ ਬੈਠੇ ਬੀਕੇਸ਼ ਸਿੰਘ ਬੈਠੇ ਕੈਪਸੇ ਨਾ ਬੈਠੇ ਮੈਂ ਨੇ ਕਿਹਾ ਕਦ ਕਰਾਂਗੇ ਇਹ ਕੰਮ ਨੇ ਕਿਹਾ ਅਭੀ ਮੈਂ ਕਿਹਾ ਫਿਰ ਜੇ ਆਪਾਂ ਅੱਜ ਕਰਤਾ ਅਨਾਉਂਸ ਇਹਦਾ ਮਤਲਬ ਇਹ ਹੋ ਜੂਗਾ ਇਹ ਗੱਲ ਹੈਗੀ ਹੈ ਸਰ ਕੋਈ 15 ਦਾ ਅਸਤੇ ਨੇੜੇ ਢੇਢੇ ਮੈਂ ਕਿਹਾ ਜੀ ਆਪਾਂ ਅੱਜ ਅਨਾਉਂਸ ਕਰਤਾ ਕਿ 2 ਨਵੰਬਰ ਤੱਕ ਰਿਸ਼ਤੀਆਂ ਕਰਾ ਲਓ ਜਾਂ ਜਿਨ੍ਹਾਂ ਦੀਆਂ ਬਿਆਨੇ ਦਿੱਤੇ ਹੋਏ ਨੇ ਨਾ ਜਿਹੜੇ ਰਹਿੰਦੇ ਨੇ 2 ਨਵੰਬਰ ਤੱਕ ਲੀਗਲ ਇਹ ਨਾ ਹੋਵੇ ਕਿ ਅੱਜ ਤੋਂ ਬਾਅਦ 2 ਨਵੰਬਰ ਤੱਕ ਲੋਕ ਇਹ ਸਮਝ ਲੈਣ ਕਿ ਇਲੀਗਲ ਕਲੋਨੀਆਂ ਕੱਟਣ ਦਾ ਟਾਈਮ ਆ ਗਿਆ 1.5 ਮਹੀਨੇ ਚ ਹੋਰ ਇਲੀਗਲ ਕਲੋਨੀਆਂ ਕੱਢ ਦੋ 2 ਨਵੰਬਰ ਤੱਕ ਸਾਰਾ ਕੁਝ ਲੀਗਲ ਹੈ ਮੈਂ ਕਿਹਾ ਵੀ ਕੰਮ ਕਰਦੇ ਆ 10 ਦਿਨ ਪਹਿਲਾਂ 31 ਜੁਲਾਈ ਨੂੰ ਫਾਈਨਲ ਕਰਦੇ ਆ 31 ਜੁਲਾਈ ਤੱਕ 10% 92 ਬੈਂਕ ਦੇ ਦੁਆਰਾ ਦਿੱਤਾ ਹੋਇਆ ਅਸਟਾਮ ਖਰੀਦਿਆ ਹੋਇਆ 31 ਜੁਲਾਈ ਤੋਂ ਪਹਿਲਾਂ ਦਾ ਜੇ ਤਰਿਸ਼ਟੀ ਹੋ ਗਈ ਤਾਂ ਵੀ ਠੀਕ ਹੈ ਨਹੀਂ ਹੋਈ ਤਾਂ 2 ਨਵੰਬਰ ਮੈਂ ਤਾਂ ਚੁਣਿਆ ਸਰ 1 ਅਕਤੂਬਰ ਨੂੰ ਚੋਣਾ ਆ ਜਾਂਦਾ 20 ਅਕਤੂਬਰ 25 ਅਕਤੂਬਰ ਤੱਕ ਆਹੜਤੀਆ ਪੈਸੇ ਦੇ ਦਿੰਦਾ ਜੇ ਕਿਸੇ ਦੇ ਪੈਸੇ ਰਹਿ ਗਏ ਨਾ ਉਹ ਉਹ 2 ਨਵੰਬਰ ਤੋਂ ਪਹਿਲਾਂ ਪਹਿਲਾਂ ਲੈ ਲੂਗਾ ਆਪਦੀ ਰਿਸਟਰੀ ਕਰਾ ਲੈ ਉਸ ਤੋਂ ਬਾਅਦ ਉਹਦਾ ਉਹਦੀ ਜ਼ਮੀਨ ਜਿਹੜੀ ਹੈ ਉਦੋਂ ਮੀਟਰ ਵੀ ਮਿਲੂਗਾ ਉਹਨੂੰ ਉਹਨੂੰ ਸਾਰਾ ਕੁਝ ਲੀਗਲ ਹੋਊਗਾ ਸਭ ਕੁਝ ਹੋਊਗਾ ਪਰ 31 ਜੁਲਾਈ ਤੋਂ ਬਾਅਦ ਵਾਲਾ ਨਹੀਂ ਹੋਊਗਾ ਕੋਈ ਉਹਦੇ ਵਾਸਤੇ ਅਸੀਂ ਕੀ ਕੀਤਾ ਸਰ 31 ਜੁਲਾਈ ਤੋਂ ਬਾਅਦ ਨਾ ਹੋਵੇ ਅਸੀਂ ਕੀ ਕੀਤਾ ਕਲਰ ਕੋਡਿੰਗ ਕਰਤੀ out of the box idea ਭਗਵੰਤ ਮਾਨ 17 ਸਾਲ ਦਾ ਜਦੋਂ ਹੋਇਆ ਹੋਇਆ ਸੀਗਾ ਤਾਂ ਉਹਨੂੰ ਸਾਰੀ ਦੁਨੀਆ ਨੇ ਸਿਰਫ ਇੱਕ ਗੱਲ ਕਰਕੇ ਪਛਾਣ ਲਿਆ ਸੀ ਯਾਰ ਇਹ ਬੰਦਾ ਗੱਲ ਕੀ ਕਰ ਰਿਹਾ ਹੈ ਕਿਉਂਕਿ ਉਹਨੇ ਕਹੇ ਸੀ ਕੁਲਫੀ ਗਰਮਾ ਗਰਮ ਕੁਲਫੀ ਠੰਡੀ ਠਾਰ ਨਹੀਂ ਸਰ ਉਹਨੇ ਉਹ ਹੋਰ ਤਰੀਕੇ ਨਾਲ ਸੋਚਿਆ ਸੀ ਕੁਲਫੀ ਨੂੰ ਮੈਂ ਵੀ ਕਹਿੰਨਾ ਆਊਟ ਆਫ ਦਾ ਬਾਕਸ ਆਈਡੀਆ ਸੋਚੋ ਅਸੀਂ ਕੀਤਾ ਕਲਰ ਕੋਡਿੰਗ of a stamp papers ਕੱਲ ਕੋਡਿੰਗ ਆ ਜਾਜ ਸਾਰੀ ਦੁਨੀਆ ਇਸ ਗੱਲ ਨੂੰ ਲਾਈਕ ਕਰ ਰਹੀ ਹੈ ਕਿ ਕਿਵੇਂ ਕੀਤਾ ਹੈ ਮੈਨੂੰ ਕਈ ਸੂਬਿਆਂ ਦੇ ਮੁੱਖ ਮੰਤਰੀ ਪੁੱਛ ਰਹੇ ਨੇ ਸਰ ਕਿ ਕਿਵੇਂ ਕੀਤਾ ਮੈਂ ਦੱਸਦਾ ਸਰ ਜੇ ਕਿਸੇ ਵਪਾਰੀ ਨੇ ਪਹਿਲਾਂ ਆਉਣਾ ਹੁੰਦਾ ਸੀ ਇੱਥੇ ਪੰਜਾਬ 'ਚ ਇਹਨਾਂ ਦੀ ਸਰਕਾਰ ਹੁੰਦੀ ਸੀ ਤੋ ਰਾਜਪੁਰੇ ਕੋਲੇ 40 ਕਿਲੇ ਲੈ ਲੈਂਦਾ ਸੀ ਚਲੋ 4 ਕਰੋੜ ਨੂੰ ਗੱਲਾਂ ਮਿਲ ਗਿਆ 160 ਕਰੋੜ ਨੂੰ ਉਹਨੇ 40 ਕਿੱਲੇ ਲੈ ਲੈ। ਉਹ ਤੋਂ ਬਾਅਦ ਸੀਐਲਯੂ ਕੋਲੇ ਜਾਂਦਾ ਸੀ। ਸੀਐਲਯੂ ਕਹਿੰਦੇ ਐ ਕਿ ਨਹੀਂ। ਐਦਾਂ ਕਿਵੇਂ ਲਾ ਲਈਂਗਾ ਤੂੰ ਫੈਕਟਰੀ? 4-5 ਮਹੀਨੇ ਸੀਐਲਯੂ ਨਹੀਂ ਮਿਲਦੀ ਸੀ ਸਰ। ਉਹ ਫਿਰ ਇਧਰੋਂ ਉਧਰੋਂ ਕੁਝ ਜਿਗਾਰ ਕਰਕੇ ਫਿਰ ਸੀਐਲਯੂ ਲੈਂਦਾ ਸੀ। ਸੀਐਲਯੂ ਮਿਲ ਜਾਂਦਾ ਸੀ। ਤਾਂ ਫਿਰ ਉਹ ਸੋਚਦਾ ਸੀ ਹੁਣ ਫੈਕਟਰੀ ਲੱਗ ਜੂ। ਜਦੋਂ ਹੀ ਥੋੜਾ ਫੈਕਟਰੀ ਦੇ ਨੇੜੇ ਤੇ ਚੱਲਦਾ ਸੀ। ਫੋਰੈਸਟ ਵਾਲੇ ਆ ਜਾਂਦੇ ਸੀ। ਐ ਕਿਵੇਂ ਇਧਰ ਕਿਧਰ ਫਿਰਦਾ ਸਾਡੇ ਕੋਲ ਫੋਰੈਸਟ ਵਾਲਿਆਂ ਕੋਲ ਜਾਂਦਾ ਸੀ ਜੀ 2 ਮਹੀਨੇ ਫੋਰੈਸਟ ਵਾਲੇ ਲਾਉਂਦੇ ਸੀ ਫੋਰੈਸਟ ਤੋਂ ਕਲੀਅਰੈਂਸ ਮਿਲਦੀ ਸੀ ਨਾਲ ਹੀ ਫਿਰ ਪੋਲੂਸ਼ਨ ਵਾਲੇ ਆ ਜਾਂਦੇ ਸੀਗੇ ਜੀ ਐ ਕਿਵੇਂ ਇਧਰ ਕਿਧਰ ਸਾਡੇ ਨਾਲ ਗੱਲ ਕਰ ਦੱਸ ਕਿੰਨੇ ਲਗਭਗ ਸਾਲ ਤੋਂ ਡੇਢ ਸਾਲ ਉਹਨੂੰ ਸਾਰੀਆਂ ਪਰਮਿਸ਼ਨਸ ਲੈਣ ਨੂੰ ਲੱਗ ਜਾਂਦਾ ਸੀ ਉਹਦਾ 160 ਕਰੋੜ ਸਟਕ ਪਿਆ ਰਹਿੰਦਾ ਸੀ ਕੋਈ ਇੱਕ ਇੱਟ ਵੀ ਨਹੀਂ ਲੱਗਦੀ ਸੀਗੀ ਫੈਕਟਰੀ ਨੂੰ ਤੇ ਉਹ ਬੰਦਾ ਕਹਿੰਦਾ ਸੀ ਯਾਰ ਇਹ ਦਿਨ ਹੋਰ ਤਾਂ ਯਾਰ ਵੇਚ ਹੀ ਦਿੰਨੇ ਆ ਜ਼ਮੀਨ ਹੀ ਵੇਚ ਦਿੰਨੇ ਆ ਜ਼ਮੀਨ ਹੀ ਮਹਿੰਗੀ ਹੋ ਵੀ ਹੋਣੀ ਨਹੀਂ ਤਾਂ ਚਲੋ ਵੇਚ ਹੀ ਚਲਦਿਆਂ ਯਾਰ ਇੱਥੇ ਕਿੱਥੇ ਚਲਦਿਆਂ ਅਸੀਂ ਕੀ ਕੀਤਾ ਸਰ ਅੱਜ ਦੁਨੀਆ ਦੇ ਵਿੱਚ ਉਦਾਹਰਨ ਹੈ ਮੈਂ ਦੱਸ ਦੇਣਾ ਅੱਜ ਮੁਕੱਦਸ ਹਾਊਸ 'ਚ ਸਰ ਅਸੀਂ ਕਲਰ ਕੋਡਿੰਗ ਕਰਤੀ ਸਟੈਂਪ ਪੇਪਰ ਦੀ ਅੱਜ ਜੇ ਕਿਸੇ ਵਪਾਰੀ ਨੇ ਆਉਣਾ ਹੈ ਰਾਜਪੁਰੇ ਕੋਲੇ 40 ਕਿੱਲੇ ਲਵੇ ਨਾ ਉਹ ਖਰੀਦ ਦੇਣਾ ਹਾਂ ਖਰੀਦਦਾਰ ਨਾਲ ਗੱਲ ਕਰ ਲੈ ਵੇਚਣ ਵਾਲੇ ਨਾਲ ਕਿ ਮੈਂ ਵੇਚਣ ਲੱਗਿਆ ਮੈਨੂੰ ਕੋਈ ਪ੍ਰੋਬਲਮ ਨਹੀਂ ਪਰ ਉਹ ਰਿਸਤੀ ਕਰਾਉਣ ਤੋਂ ਪਹਿਲਾਂ ਸਾਡੇ ਕੋਲੇ ਆਵੇ ਇਨਵੈਸਟ ਪੰਜਾਬ ਦੇ ਪੋਰਟਲ ਤੇ ਆ ਜੇ ਜਾਂ ਇਨਵੈਸਟ ਪੰਜਾਬ ਦੇ ਦਫ਼ਤਰ ਚ ਆ ਜੇ ਮਾਲੀ ਏਅਰਪੋਰਟ ਦੇ ਚੌਂਕ ਚ ਸਾਨੂੰ ਦੱਸੇ ਸਾਨੂੰ 14 ਦਿਨ ਚਾਹੀਦੇ ਨੇ ਸਰ ਦੋ ਦੋ ਹਫ਼ਤੇ ਸਾਡੀ ਸੀਐਲਯੂ ਦੀ ਟੀਮ ਜਾਊਗੀ ਉੱਥੇ ਫਾਰੇਜ਼ ਦੀ ਟੀਮ ਜਾਊਗੀ ਪੋਲੂਸ਼ਨ ਦੀ ਟੀਮ ਜਾਊਗੀ ਫਾਇਰ ਦੀ ਟੀਮ ਜਾਊਗੀ 14 ਦਿਨਾਂ ਚ ਦੱਸ ਦੇਣਗੇ ਨਹੀਂ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ ਤਾਂ 15ਵੇਂ ਦਿਨ ਉਹਨੂੰ ਕਵਾਂਗੇ ਓਕੇ ਜਿਹੜਾ ਤੇਰਾ ਸੈਲਰ ਜਿਹੜਾ ਜ਼ਮੀਨ ਵੇਚਣ ਵਾਲਾ ਉਹਨੂੰ ਲੈ ਕੇ ਆ ਔਰ ਤਹਿਸੀਲਦਾਰ ਵੀ ਕਚੈਰੀਆਂ ਚ ਨਹੀਂ ਇਨਵੈਸਟ ਪੰਜਾਬ ਦੇ ਦਫ਼ਤਰ ਚ ਬਿਠਾਇਆ ਹੋਇਆ ਲੈ ਕੇ ਆ ਪਰ ਹਰੇ ਰੰਗ ਦਾ ਹਰੇ ਰੰਗ ਦਾ स्टैंप पेपर कितना ਪਾਊਗਾ ਉਹ ਥੋੜਾ ਜਿਹਾ ਮਹਿੰਗਾ ਹੋਊਗਾ ਕਿਉਂਕਿ ਉਹ ਚ ਪੋਲੂਸ਼ਨ ਦੇ ਵੀ ਚਾਰजेस ਹੋਣਗੇ ਉਹ ਚ ਫੋਰੈਸਟ ਦੇ ਵੀ ਹੋਣਗੇ ਉਹਦੇ ਵਿੱਚ ਸੀਐਲਯੂ ਦੇ ਵੀ ਹੋਣਗੇ ਉਹਦੇ ਵਿੱਚ ਸਾਰੇ ਚਾਰजेस ਹੋਣਗੇ ਜਿੱਦੋਂ ਉਹ ਰਿਸਟਰੀ ਹੋ ਗਈ ਸਪੀਕਰ ਸਾਹਿਬ ਅਗਲੇ ਦਿਨ ਉਹ ਆਪਣੀ ਭੂਮੀ ਪੂਜਨ ਕਰਾ ਕੇ ਆਪਣੀ ਫੈਕਟਰੀ ਦਾ ਉਦਘਾਟਨ ਕੰਮ ਕਰਸਾ ਅਸੀਂ 24 ਘੰਟੇ ਵੀ ਇਵਨ 24 ਘੰਟੇ ਵੀ ਅਸੀਂ ਵਪਾਰੀ ਦਾ ਪੈਸਾ ਸਟੱਕ ਨਹੀਂ ਰੱਖਣਾ ਚਾਹੁੰਦੇ ਇਹ ਇਹ ਹੈਗਾ ਗ੍ਰੀਨ ਪੇਪਰ ਜਿਹਦੇ ਚ 157 ਤੋਂ ਜ਼ਿਆਦਾ ਸਾਡੇ ਕੋਲੇ ਆ ਚੁੱਕੇ ਨੇ ਦੂਜਾ ਹੈਗਾ ਰੈੱਡ ਪੇਪਰ ਸਰ ਸਟੈਂਪ ਪੇਪਰ ਹੈ ਰੈੱਡ ਹੈ ਕਲੋਨੀਆਂ ਵਾਸਤੇ ਜਿਹਦੀ ਆਪਣੀ ਡਿਬੇਟ ਚੱਲ ਰਹੀ ਹੈ ਜੇ ਕਲੋਨੀ ਕੱਟਣੀ ਹੈ ਤਾਂ ਰੈੱਡ ਖਰੀਦਣਾ ਪਊਗਾ ਔਰ ਪਹਿਲਾਂ ਦੱਸਣਾ ਪਊਗਾ ਕਿ ਕਿਹਸੀ ਕਲੋਨੀ ਕੱਟਣੀ ਹੈ ਅਸੀਂ ਦੱਸਾਂਗੇ ਫਿਰ ਕਿ ਇੱਥੇ ਬਿਜਲੀ ਦਾ ਮੀਟਰ ਲੱਗ ਸਕਦਾ ਇੱਥੇ ਕਲੋਨੀ ਬਣ ਸਕਦੀ ਹੈ ਇੱਥੇ ਰਹਿਸ਼ੀ ਇਲਾਕਾ ਹੈ ਇੱਥੇ ਸੀਵਰੇਜ ਪੈ ਸਕਦਾ ਸਾਰਾ ਕੁਝ ਫਿਰ ਅਸੀਂ ਉਹਨੂੰ ਕਹਾਂਗੇ ਆ ਜਾ ਰੈੱਡ ਖਰੀਦ ਰੈੱਡ ਦੇ ਵਿੱਚ ਸਾਰਾ ਕੁਝ ਇਨਕਲੂਡਡ ਹੋਊਗਾ ਸਰ ਬਿਜਲੀ ਪਾਣੀ ਸੀਵਰੇਜ ਇਹ ਉਤੋਂ ਜਿਹੜਾ ਜੋ ਵੀ ਸਰਕਾਰੀ ਸਹੂਲਤਾਂ ਮੈਂ ਇੱਕ ਪ੍ਰੂਵਡ ਕਲੋਨੀ ਨੂੰ ਮਿਲਦੀਆਂ ਨੇ ਉਹ ਮਿਲੂਗਾ ਕੱਲ ਨੂੰ 6 ਮਹੀਨੇ ਬਾਅਦ 2 ਸਾਲਾਂ ਬਾਅਦ ਕੋਈ ਬਾਬੂ ਜਾਵੇ ਕਿਸੇ ਫੈਕਟਰੀ ਚ ਹਾਂਜੀ ਕਾਗਜ਼ ਦਿਖਾ ਉਹ ਕਾਗਜ਼ ਦਿਖਾਏ ਜੇ ਗ੍ਰੀਨ ਹੈ ਨਾ ਸਟੈਂਪ ਪੇਪਰ ਤਾਂ ਬਾਬੂ ਸਮਝ ਜਾਊਗਾ ਆਲ ਇਜ਼ ਵੈਲ ਸਾਰਾ ਕੁਝ ਪੇੜ ਹੈ ਜੇ ਇਹ ਨਹੀਂ ਕਰ ਸਕਦਾ ਹੁਣ ਕੋਈ ਕਿ ਰੈੱਡ ਦੇ ਖਰੀਦ ਲਿਆ ਰੈੱਡ ਰੈੱਡ ਸਟੈਂਪ ਪੇਪਰ ਖਰੀਦ ਕੇ ਕਲੋਨੀ ਕਟਲੀ ਪਰ ਪਲਾਟ ਨਹੀਂ ਵਿਕੇ 60% ਜਿਵੇਂ ਅਮਨ ਕਹ ਰਿਹਾ ਸੀਗਾ ਕਿ 70% ਆ ਪਲਾਟ ਨਹੀਂ ਵਿਕੇ ਬਾਕੀ 40% ਚ ਫੈਕਟਰੀ ਲਾ ਦੋ ਨੋ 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 ਜੇ ਉਹਨੇ ਇਦਾਂ ਕੀਤਾ ਜਦੋਂ ਕੋਈ ਅਸੀਂ ਚੈੱਕ ਕਰਾਂਗੇ ਤਾਂ ਕਹਾਂਗੇ ਕਿ ਤੂੰ ਫੈਕਟਰੀ ਜਿਹੜੀ ਆ ਉਹ ਗ੍ਰੀਨ ਚਲਾਈ ਬੈਠਾ ਹੈ ਤੈਨੂੰ ਇਹਦੇ ਵਾਸਤੇ ਗ੍ਰੀਨ ਲੈਣਾ ਪੈਣਾ ਸੀ ਪਰ ਤੂੰ ਰੈੱਡ ਦਾ ਜਿਹੜਾ ਪਰਮਿਸ਼ਨ ਲਈ ਸੀ ਤੂੰ ਇਸ ਕਲੋਨੀ ਦੇ ਵਿੱਚ ਫੈਕਟਰੀ ਨਹੀਂ ਲੈ ਸਕਦਾ ਸਹੀ ਦੇ ਨਾਲ ਸਰ ਸਾਰਾ ਕੁਝ ਖਤਮ ਹੋ ਜਾਊਗਾ ਇਲੈਗਲ ਕਲੋਨੀ ਇਲੈਗਲ ਕਲੋਨੀਆ ਕੱਟੋਂ ਦਾ ਕੌਣ ਹੈ ਜਨਾਬ ਸਾਰੀਆਂ ਤਾਂ ਵੱਡੇ ਵੱਡੇ ਇਹਨਾਂ ਦੇ ਨਾਮ ਨੇ ਹੋਰ ਕੌਣ ਹੈ ਜੀ ਕਲੋਨਾਈਜ਼ਰ ਕੌਣ ਹੈ ਆਹ ਬਣ ਜੂਗਾ ਬੰਦਾ ਕੋਈ ਕਲੋਨਾਈਜ਼ਰ ਬੰਦੇ ਕੋਲ 99% ਕੋਲ ਤਾਂ ਚਾਰ ਕਿੱਲੇ ਜ਼ਮੀਨ ਹੈ ਸਰ ਕੌਣ ਕੱਟੂਗਾ ਕਲੋਨੀਆਂ ਕਲੋਨੀਆਂ ਕੱਟਦੇ ਆ ਜਿਹੜੇ ਤਲਵੇ ਚੱਟਦੇ ਆ ਬਸ ਮੈਂ ਇੰਨੇ ਕਹੂੰਗਾ ਸুইস ਕਰਕੇ ਇਹ ਨਾ ਕਰੋ ਕਿ ਹਾਂ ਮੈਂ ਪੋਜ਼ਿਟਿਵ ਵੀ ਨੇ ਬੜੀਆਂ ਸਾਫ਼ ਸੁਥਰੀਆਂ ਕਲੋਨੀਆਂ ਕੱਟੀਆਂ ਨੇ ਮੈਂ ਉਹਨਾਂ ਚ ਉਹਨਾਂ ਚ ਮੈਂ ਨਾਮ ਲੈਣਾ ਚਾਹੁੰਦਾ ਬੈਠੇ ਨੇ ਐਯਾਲੀ ਸਾਹਿਬ ਐਯਾਲੀ ਸਾਹਿਬ ਤੁਹਾਡਾ ਜਿਹੜਾ ਸਾਊਥ ਸਿਟੀ ਹੈ 1 ਰੁਪਏ ਦਾ ਵੀ ਕਪੜਾ ਨਹੀਂ ਹੈਗਾ ਉਹ ਚ ਮੈਂ ਸਾਰਾ ਚੈੱਕ ਕਰ ਆ ਲਿਆ ਕਿ ਕੋਈ ਕਿਸੇ ਕਿਸੇ ਇਧਰਲੇ ਪਾਸਿਓਂ ਉਧਰਲੇ ਪਾਸਿਓਂ ਕੋਈ ਕਮੀ ਹੋਵੇ ਨਾ ਕੋਈ ਕਮੀ ਨਹੀਂ ਮੈਂ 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 ਹਾਊਸਟੂ ਬੋਲਣਾ ਚਾਹੁੰਦਾ ਤੁਸੀਂ ਤੁਸੀਂ पक्के काम कर सारा पक्के रहा है हूं जे इधरले पासे देखिए तो फिर है नहीं ना चलिए सो so, इस करके कहना के फर्क है बहुत फर्क है जमाने में और निभाने में फर्क है गालिब चलो शुक्र है तेरा तर्क है गालिब ता चलता सर कोई गल नहीं ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਇਹ ਜਿਹੜਾ ਬਿੱਲ ਹੈ ਨਾ ਇਹਦਾ ਨਾਮ ਹੈ ਐਨਓਸੀ ਹਾਂ ਬਿੱਲ ਦਾ ਨਾਮ ਹੈ ਪੰਜਾਬ ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਸੋਧ ਬਿੱਲ 2024 ਸਰ ਜਦੋਂ ਇਹ ਤੁਸੀਂ ਹੁਣੇ ਪਾਸ ਕਰਵਾਉਂਗੇ ਜਦੋਂ ਇਹ ਪਾਸ ਹੋ ਗਿਆ ਨਾ ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਨੂੰ ਲੱਗਣਗੀਆਂ ਕਿਉਂਕਿ ਉਹਨਾਂ ਨੇ ਸਰ ਆਪਣੇ ਪੈਸੇ ਜ਼ਿੰਦਗੀ ਦੇ ਜਿੰਨੇ ਕਮਾਏ ਸੀ ਉਹ ਉੱਥੇ ਲਾ ਬੈਠੇ ਪੋਲੇ ਪਣ ਚਲਾ ਬੈਠੇ ਜਾਂ ਤਾਂ ਪੋਲੇ ਪਣ ਚਲਾ ਬੈਠੇ ਜਾਂ ਫਿਰ ਕਿਵੇਂ ਵੀ ਕਿਸੇ ਦੋਸਤ ਮਿੱਤਰ ਦੇ ਕਹਿਣ ਤੇ ਲਾ ਬੈਠੇ ਕਿਸੇ ਕਈ ਵਾਰੀ ਆਪਣੇ ਰਿਸ਼ਤੇਦਾਰੀਆਂ ਦੇ ਕਹਿਣ ਤੇ ਲਾ ਦਿੰਨੇ ਆ ਬਾਅਦ ਚ ਪਤਾ ਲੱਗਿਆ ਵੀ ਆ ਤਾਂ ਗਲਤ ਨਿਕਲ ਗਈ ਸੋ ਸਰ ਕੋਈ ਗੱਲ ਨਹੀਂ ਜੇ ਉਹਨਾਂ ਨਾਲ ਇਦਾਂ ਹੋ ਗਿਆ ਕੋਈ ਗੱਲ ਨਹੀਂ ਪੰਜਾਬ ਚ ਇਹ ਮੈਂ ਗੱਲ ਬੜੇ ਮਾਨ ਤੇ ਸਤਿਕਾਰ ਨਾਲ ਕਹਿਣਾ ਸਰ ਕਿ ਪੰਜਾਬ ਦੇ ਵਿੱਚ ਕੋਈ ਵੀ ਘਰ ਐਸਾ ਨਹੀਂ ਹੋਊਗਾ ਜਿਹੜੇ ਘਰ 'ਚ ਬਿਜਲੀ ਦਾ ਮੀਟਰ ਨਾ ਹੋਵੇ ਬਿਜਲੀ ਨਾ ਹੋਵੇ ਉਸ ਘਰ 'ਚ ਸਰਕਾਰੀ ਸੀਵਰੇਜ ਜਾਂ ਫਿਰ ਉਸ ਘਰ ਨੂੰ ਕੋਈ ਸਰਕਾਰੀ ਸੁਵਿਧਾ ਨਾ ਹੋਵੇ ਇਦਾਂ ਹੋ ਨਹੀਂ ਸਕਦਾ ਸਰ ਛੋਟਾ ਜਿਹਾ ਪੰਜਾਬ ਹੈ ਸਰ ਸਾਡੇ ਕਿ ਤਿੰਨ ਕਰੋੜ ਬੰਦੇ ਆ ਸਾਡੇ ਕਿ ਤਿੰਨ ਕਰੋੜ ਬੰਦਿਆਂ ਨੂੰ ਸਾਂਭ ਲਾਂਗੇ ਜੇ ਪਹਿਲੇ ਵਾਲਿਆਂ ਤੋਂ ਗਲਤੀਆਂ ਹੋ ਗਈਆਂ ਫਿਰ ਕੀ ਹੋ ਗਿਆ ਹੋ ਗਿਆ ਹੋਣਗੇ ਉਹਨਾਂ ਫਿਰ ਲੋਕਾਂ ਨੇ ਸਜ਼ਾ ਵੀ ਦੇਤੀ ਉਹਨਾਂ ਨੂੰ ਫਿਰ ਲੋਕਾਂ ਨੇ ਦੋ ਤੇ ਕੋਈ ਤਿੰਨ ਤੇ ਕੁਈ ਬਾਰਾਂ ਤੇ ਅਜੇ ਦਾਸੀ ਨਹੀਂ ਮਿਲਦਾ ਇੱਥੇ ਗਿਣ ਲੋ ਦਾਸੀ ਨੇ ਹੈਨਾ ਹੈ ਪੂਰੇ ਨਹੀਂ ਹੋ ਸਕਦੇ ਸੋ ਇਹ ਲੋਕਾਂ ਨੇ ਸਜ਼ਾ ਦਿੱਤੀ ਮੈਂ ਨਹੀਂ ਦਿੱਤੀ ਮੇਰਾ ਨਾਂ ਕਿਉਂ ਲਾਇਆ ਨੇ ਮੈਂ ਦਿੱਤੀ ਸਜ਼ਾ ਇਹ ਲੋਕਾਂ ਨੇ ਦਿੱਤੀ ਹੈ ਉਹ ਕੋਈ ਤਿੰਨ ਸੀ ਇੱਕ ਰਹਿ ਗਿਆ ਹੁਣ ਉਹ ਫਿਰਦੇ ਨੇ ਉੱਥੇ ਉਹ ਗੱਲ ਹੋ ਗਈ ਪਤਾ ਹੈ ਨਹੀਂ ਕਿ ਗਲਤੀਆਂ ਕੀ ਨੇ ਪੱਤਰਕਾਰ ਪੁੱਛਦੇ ਕੀ ਕਰਨੇ ਆਂ ਕਹਿੰਦੇ ਮਾਫੀ ਮੰਗਣਾ ਹੈ ਕਾ ਦੀ ਗਲਤੀਆਂ ਦੀ ਕਿਹੜੀਆਂ ਪਤਾ ਨਹੀਂ ਫਿਰ ਆਏ ਕਿ ਕਰਨੋਂ ਮਾਫੀ ਮੰਗਣਾ ਹੈ ਕਾਦੀ ਗਲਤੀਆਂ ਦੀ ਜੀ ਉਹ ਇੱਕ ਬੰਦੇ ਤੋਂ ਕਤਲ ਹੋ ਗਿਆ ਉਹ ਬੰਦਾ ਪੁਲਿਸ ਨੂੰ ਕਹਿੰਦਾ ਉਹ ਕਹਿੰਦੇ ਕੀ ਹੋ ਗਿਆ ਕਹਿੰਦਾ ਮੈਂ ਕਤਲ ਹੋ ਗਿਆ ਕਹਿੰਦਾ ਕਤਲ ਕਿਹਨੇ ਕੀਤਾ ਕਹਿੰਦਾ ਮੈਂ ਕੀਤਾ ਕਹਿੰਦਾ লাশ ਕਿੱਥੇ ਹੈ ਕਹਿੰਦਾ ਮੈਂ ਅੱਗ ਲਾ ਕੇ ਸਾੜਤੀ ਕਹਿੰਦਾ ਜਿੱਥੇ ਸਾੜੀ ਸੀ ਜਗ੍ਹਾ ਦਿਖਾ ਕਹਿੰਦਾ ਮੈਂ ਟਰੈਕਟਰ ਨਾਲ ਤਵੀਆਂ ਨਾਲ ਬਾਹਰ ਹੀ ਜਗ੍ਹਾ ਕਹਿੰਦਾ ਚਲ ਭਾਈ ਉਹ ਜਗ੍ਹਾ ਦਿਖਾ ਕੰਜੀ ਉੱਤੇ ਮੈਂ ਇੱਟਾਂ ਰੱਖਤੀਆਂ ਸੀ ਕਹਾਂ ਚਲ ਇੱਟਾਂ ਦਿਖਾ ਕੰਜੀ ਉਹਦੇ ਉੱਤੇ ਮੈਂ ਇੱਟਾਂ ਨਾਲ ਨਾ ਚਬਾਰਾ ਜਿਹਾ ਪਾਤਾ ਸੀ ਛੱਤ ਪਾਤੀ ਸੀ ਕਹਾਂ ਚਲ ਛੱਤ ਦਿਖਾਉ ਉਹ ਕਹਿੰਦਾ ਜੀ ਪਿੱਛੇ ਜਿਹੜਾ ਪਹਚਾਲ ਆਇਆ ਸੀ ਉਹਦੇ ਛੱਤ ਟੱਗੀ ਸੀ ਉਹ ਕਹਿੰਦਾ ਚਲ ਮਾਲਵਾ ਦਿਖਾ ਕਹਾਂ ਮਾਲਵਾ ਗਵਾਂਡੀਆਂ ਨੂੰ ਵੇਚਦਾ ਸੀ ਸਰ ਉਹ ਕਹਿੰਦਾ ਚਲ ਗਵਾਂਡੀ ਨੂੰ ਮਿਲਾ ਕਹਿੰਦਾ ਉਹਦਾ ਕਤਲ ਹੋ ਗਿਆ ਸੀ ਕਹਿੰਦਾ ਕਿਹਨੇ ਕੀਤਾ ਸੀ ਕਹਿੰਦਾ ਮੈਂ ਕੀਤਾ ਸੀ ਉਹ ਕਹਿੰਦਾ ਫੇਰ ਇੱਥੇ ਆ ਗਿਆ ਯਾਰ ਤੂੰ ਸੋ ਉਹੀ ਹਾਲਤ ਇਹਨਾਂ ਦੀ ਹੈ ਜੀ ਗਲਤੀਆਂ ਪਤਾ ਨਹੀਂ ਕੀ ਕੀ ਕਰ ਲੀਆਂ ਮਾਫੀਆਂ ਮੰਗਣ ਤੁਰੇ ਫਿਰਦੇ ਨੇ ਜੈ ਜਨਤਾ ਮਾਫ ਕਰ ਦੂਗੀ ਜੀ ਕਿਤੇ ਗੁਜ਼ਰਤੀ ਐਂ ਕਰਾ ਲੋਂਗੇ ਮਾਫੀਆਂ ਇਹ ਨਹੀਂ ਮਾਫੀਆਂ ਮਾਫੀਆਂ ਜਿਹੜੀਆਂ ਨੇ ਉਹ ਗਲਤੀਆਂ ਦੀਆਂ ਹੁੰਦੀਆਂ ਨੇ ਮਾਫੀਆਂ ਗੁਨਾਹਾਂ ਦੀਆਂ ਨਹੀਂ ਹੁੰਦੀਆਂ ਵੈਰੀ ਵੈਰੀ ਸੌਰੀ ਟੂ ਸੇ ਥੈਟ ਸੋ ਇਸ ਕਰਕੇ ਪਰਮਾਤਮਾ ਉਹ ਤੋਂ ਡਰੀਏ ਤੇ ਮੈਂ ਇਹੀ ਉਮੀਦ ਕਰਦਾ ਕਿ ਸਰ ਸਰਬ ਸੰਤਿ ਨਾਲ ਇਹ ਬਿੱਲ ਪਾਸ ਕਰੋ ਕਰੋਣਾ ਲੋਕਾਂ ਦੇ ਦੁਆਵਾਂ ਲਓ ਸਰ स्पीकर साहब थैंक यू थैंक यू प्रਸ਼ਨ ਹੈ ਕਿ ਪੰਜਾਬ ਅਪਾਰਟਮੈਂਟ ਅਤੇ ਪ੍ਰਾਪਰਟੀ ਰੈਗੂਲੇਸ਼ਨ ਸੋਧਨਾ ਬਿਲ 2024 ਤੇ ਤੁਰੰਤ ਵਿਚਾਰ ਕੀਤਾ ਜਾਵੇ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ ਉਹ ਹਾਂ ਕਹਿਣ ਜਿਹੜੇ ਮਾਨਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ ਉਹ ਨਾ ਕਹਿਣ ਹਾਂ ਜੀ ਸਰਵਸੰਮਤੀ ਹੈ ਜੀ ਸਰਵਸੰਮਤੀ ਹੈ ਮੈਂ ਸਮਝਦਾ ਹਾਂ ਪ੍ਰਸਤਾਵ ਸਰਵਸੰਮਤੀ ਨਾਲ ਸਵੀਕਾਰ ਹੋਇਆ ਹੁਣ ಸದਨ ਬਿੱਲ ਤੇ ਕਲਾਜ਼ ਵਾਰ ਵਿਚਾਰ ਕਰੇਗਾ ਕਲਾਜ਼ 1 ਦੀ ਸਬ ਕਲਾਜ਼ 2 ਪ੍ਰਸ਼ਨ